ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਆ ਨਾਂ ਜੀ ਆਪਣਾ?
ਅਮਨਦੀਪ ਸਿੰਘ ਜੀ।
ਕਿੱਥੋਂ ਆਏ ਤੁਸੀਂ?
ਹੁਸ਼ਿਆਰਪੁਰ ਤੋਂ ਜੀ।
ਤੁਹਾਨੂੰ ਕੀ ਪ੍ਰੋਬਲਮ ਸੀ?
ਮੇਰੇ ਟੇਲ ਬੋਨ 'ਚ ਅਹ, ਦਰਦ ਨਹੀਂ ਜਾਂਦੀ ਸੀਗੀ, ਮੈਨੂੰ ਸਾਲ ਹੋ ਗਿਆ ਸੀਗਾ ਐਕਸੀਡੈਂਟ ਹੋਏ ਨੂੰ।
ਹਾਂਜੀ।
ਮੈਂ ਇੱਥੇ ਤੁਹਾਡੀ ਵੀਡੀਓ ਦੇਖੀ ਸੀ ਫੇਸਬੁੱਕ 'ਤੇ, ਉਹ ਦੇਖ ਕੇ ਮੈਂ ਇੱਥੇ ਤੁਹਾਡੇ ਕੋਲ ਆਇਆ, ਤਾਂ ਹੁਣ ਮੈਂ ਦੋ ਦਿਨਾਂ ਦੇ ਵਿੱਚ ਬਿਲਕੁਲ ਸਹੀ ਹੋ ਗਿਆ। ਸਾਲ ਹੋ ਗਿਆ ਸੀ ਮੈਨੂੰ ਦਵਾਈ ਖਾਂਦੇ ਨੂੰ।
ਤੁਹਾਨੂੰ ਮੈਂ ਟ੍ਰੀਟਮੈਂਟ ਕਿੰਨਾ ਕੁ ਚਿਰ ਕੀਤਾ? ਦਸ ਤੋਂ ਪੰਦਰਾਂ ਸੈਕਿੰਡ ਲਾਏ ਕਿ ਵੱਧ ਲਾਏ ਆ?
ਬਸ ਇੰਨਾ ਕਿ ਦਸ
ਦਸ ਤੋਂ ਪੰਦਰਾਂ ਸੈਕਿੰਡ ਲਾਏ ਆ ਨਾ, ਮਿੰਟ ਨਹੀਂ ਲਾਏ ਨੇ?
ਨਹੀਂ, ਸੈਕਿੰਡ ਲੱਗਾ।
ਜਿਹੜੀ ਮੇਰੀ ਵੀਡੀਓ ਤੁਸੀਂ ਦੇਖੀ, ਉਹ ਸੱਚੀ ਦੇਖੀ ਕਿ ਝੂਠੀ? ਮੈਂ ਸੱਚੀਆਂ ਵੀਡੀਓ ਪਾਉਂਦਾ ਕਿ ਝੂਠੀਆਂ ਪਾਉਂਦਾ?
ਸੱਚੀਆਂ, ਸੱਚੀਆਂ ਬਿਲਕੁਲ।
ਹਾਂਜੀ।
ਸੱਚੀਆਂ, ਸੱਚੀਆਂ ਬਿਲਕੁਲ ਜੀ। ਦੋ ਤਿੰਨ ਦਿਨਾਂ ਸਹੀ ਹੋ
ਜਿਹੜੇ ਟਿਲ ਬੋਨ ਦੇ ਮਰੀਜ਼ ਹੋਰ ਲੇਡੀਜ਼ ਐਂਡ ਜੈਂਟਸ ਵਾ, ਕਈਆਂ ਨੂੰ ਇਹ ਪ੍ਰੋਬਲਮ ਬਹੁਤ ਆ, ਦਵਾਈਆਂ ਖਾਈ ਜਾਂਦੇ, ਉਹਨਾਂ ਮਰੀਜ਼ਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਮੈਂ ਉਹਨਾਂ ਨੂੰ ਇਹੀ ਚਾਹੁੰਦਾ ਹਾਂ ਕਹਿਣਾ ਵੀ ਦਵਾਈਆਂ ਦਾ ਖਹਿੜਾ ਛੱਡੋ, ਇੱਥੇ ਇੱਕ ਵਾਰੀ ਵਿਜ਼ਿਟ ਕਰਕੇ ਜ਼ਰੂਰ ਦੇਖੋ ਸਿੱਧੂ ਦੇ।
ਹਾਂਜੀ। ਠੀਕ ਹੈ ਜੀ। ਸਾਡਾ ਪਤਾ ਹੈ ਸਿੱਧੂ ਹੈਲਥ ਸੈਂਟਰ, ਅੱਡਾ ਕੋਟ ਫਤੂਹੀ। ਮੇਰਾ ਨਾਮ ਹੈਗਾ ਕੁਲਵੰਤ ਸਿੰਘ ਸਿੱਧੂ, ਅਹ ਪਿੰਡ ਕੋ- ਤੇ ਡਾਕਖਾਨਾ ਕੋਟ ਫਤੂਹੀ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦੇ ਮੈਂ ਰਹਿਣ ਵਾਲਾ ਵਾਂ। ਜੇਨ ਕੋਟ ਫਤੂਹੀ ਆਉਣਾ ਤਾਂ ਇੱਥੇ ਆ ਕੇ ਤੁਸੀਂ ਸਿੱਧੂ ਪੱਤਰਕਾਰ ਦਾ ਘਰ ਪੁੱਛ ਲਓ, ਮੈਂ ਘਰ ਦੇ ਵਿੱਚ ਹੀ ਕੰਮ ਕਰਦਾ ਵਾਂ। ਤਾਂ ਕਿ ਅਸੀਂ ਬਹੁਤਾ ਟਾਈਮ ਲੈਣ, ਜੇ ਕਿਸੇ ਹੋਰ ਨੂੰ ਕੋਈ ਹੋਰ ਵੀ ਕੋਈ ਪ੍ਰੋਬਲਮ, ਮੈਨੂੰ ਘਰ ਬੈਠਾ ਹੀ ਸਾਨੂੰ ਫੋਨ 'ਤੇ ਸੰਪਰਕ ਕਰ ਸਕਦਾ, ਸਾਡੇ ਨਾਲ ਗੱਲਬਾਤ ਸਲਾਹ ਮਸ਼ਵਰਾ ਕਰ ਸਕਦਾ ਵਾ। ਸਾਨੂੰ ਫੋਨ ਕੀਤੇ ਤੋਂ ਬਗੈਰ ਕੋਈ ਨਾ ਆਵੇ, ਕਿਉਂਕਿ ਮੈਂ ਬਾਹਰ ਵੀ ਕੰਮ ਕਰਨ ਜਾਂਦਾ ਵਾਂ। ਮੇਰਾ ਫੋਨ ਨੰਬਰ ਹੈਗਾ ਜੀ ਅਠਾਨਵੇਂ ਪੰਜ ਸੌ ਸਤਵੰਜਾ ਉੱਨੀ ਅੱਠ ਸੌ ਸੋਲਾਂ, nine eight double five seven one nine eight one six. ਇੱਕ ਵਾਰ ਜਿਹੜੇ ਸਾਨੂੰ ਦਰਸ਼ਨ ਜ਼ਰੂਰ ਦਿਓ, ਜਿਹੜੇ ਮਰੀਜ਼ ਭਟਕ ਰਹੇ ਆ, ਦਵਾਈਆਂ ਖਾ ਖਾ ਅੱਕੇ ਪਏ ਆ, ਸਾਡੇ ਕੋਲੋਂ ਬਗੈਰ ਦਵਾਈ ਤੋਂ ਇਲਾਜ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।